ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਾਂਗੇ। ਆਪਣੇ ਨਾਲ ਜੁੜ ਚੁੱਕੇ ਨੇ ਮਿੰਟੂ ਗੁਰਸਰੇਗਾ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੇਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੇਨਾ, ਅਟਾਰਨੀ ਟਿਰਕੇਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵਿਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ GL new ਵਾਲੇ। ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 2 ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਵੀਰਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ। ਸ਼ੁਰੂਆਤ ਕਰੀਏ ਆਪਾਂ ਭਾਰਤੀ ਚੋਣ ਕਮਿਸ਼ਨ ਤੋਂ। ਚੋਣ ਕਮਿਸ਼ਨ ਨੇ ਰਾਜਨੀਤਿਕ ਪਾਰਟੀਆਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ ਜੀ।
ਦੇਖੋ, ਉਹ ਜਿਵੇਂ ਗਾਂਧੀ ਦੇ ਤਿੰਨ ਬੰਦਰਾਂ ਵਾਲੀ ਗੱਲ ਹੋਈ ਪਈ ਆ
ਹੂੰ
ਕਿ ਨਾ ਕੁਝ ਦਿਸਦਾ, ਨਾ ਕੁਝ ਸੁਣਦਾ, ਨਾ ਕੁਝ ਬੋਲਦਾ।
ਹੂੰ
ਪਰ ਇੱਕ ਤੇ ਜ਼ਿਆਦਾ ਲੰਬੀ ਵੱਡੀ ਚੌੜੀ ਮਿੱਥ ਨਾ ਬਣ ਜਾਵੇ, ਕਦੇ ਕਦੇ ਮਤਲਬ ਕਿ ਫਾਰਮੈਲਿਟੀ ਹੋ ਜਾਂਦੀ ਹੈ। ਤਾਂ ਅੱਜ ਵੱਖ-ਵੱਖ ਸਥਿਤੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਹਿੰਦੇ ਕਿ ਸਾਰੀਆਂ ਪਾਰਟੀਆਂ ਤੇ ਰਾਜਨੀਤਿਕ ਧਿਰਾਂ ਨੂੰ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀਆਂ ਅਜਿਹੀਆਂ ਗਤੀਵਿਧੀਆਂ ਨੂੰ ਤੁਰੰਤ ਬੰਦ ਕਰਨ ਜਿਨ੍ਹਾਂ ਵਿੱਚ ਚੋਣਾਂ ਤੋਂ ਬਾਅਦ ਲਾਭਪਾਤਰੀ ਆਧਾਰਿਤ ਯੋਜਨਾਵਾਂ ਲਈ ਇਸ਼ਤਿਹਾਰ ਸਰਵੇਖਣ ਐਪ ਰਾਹੀਂ ਵਿਅਕਤੀਆਂ ਨੂੰ ਰਜਿਸਟਰ ਜਿਹਦਾ ਰਜਿਸਟ੍ਰੇਸ਼ਨ ਕਹਿ ਲਓ, ਰਜਿਸਟਰ ਕਰਨਾ ਜਿਹੜਾ ਹੈ ਉਹ ਸ਼ਾਮਲ ਹੈ।
ਹੂੰ
ਕਮਿਸ਼ਨ ਨੇ ਸਾਰੇ ਜ਼ਿਲ੍ਹਾ ਚੋਣ ਅਫਸਰਾਂ ਨੂੰ ਹਦਾਇਤ ਕੀਤੀ ਹੈ ਕਿ ਉਹ ਅਜਿਹੇ ਕਿਸੇ ਵੀ ਇਸ਼ਤਿਹਾਰ ਵਿਰੁੱਧ ਕਾਨੂੰਨੀ ਵਿਵਸਥਾਵਾਂ ਦੇ ਅੰਦਰ ਬਣਦੀ ਕਾਰਵਾਈ ਕਰਨ। ਮਤਲਬ ਸਾਫ਼ ਹੈ ਕਿ ਅੱਜ ਕੱਲ੍ਹ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਉਹ ਸ਼ੁਰੂ ਕਰ ਦਿੰਦੇ ਆ ਕਿ ਸਾਡੇ ਨਾਲ ਜੁੜੋ ਜੀ, ਏਦਾਂ ਕਰੋ, ਓਦਾਂ ਕਰੋ। ਵੈਸੇ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਡਾਟੇ ਦੀ ਸਾਰੀ ਖੇਡ ਹੈ, ਡਾਟੇ ਨਾਲ ਸਭ ਕੁਛ ਹੋ ਜਾਂਦਾ ਹੈ।
ਹੂੰ
ਬਟ ਗੱਲ ਇਹ ਹੈ ਕਿ ਐਡੇ ਵੱਡੇ ਵੱਡੇ ਬਿਆਨ ਆ ਰਹੇ ਨੇ ਪ੍ਰਧਾਨ ਮੰਤਰੀ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦੀ ਪਰਿਸਥਿਤੀ ਚੋਂ ਚੋਣ ਨੂੰ ਖਿੱਚ ਕੇ ਤੇ ਕਿਸ ਦਾਇਰੇ ਚ ਲੈ ਗਏ ਨੇ।
ਹੂੰ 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 ਬਿਲਕੁਲ ਸਹੀ।
ਤਾਂ ਤੁਸੀਂ ਮੈਨੂੰ ਦੱਸ ਦਿਓ ਕਿ ਸਿੰਗਲ ਕੋਸ਼ਿਸ਼ ਹੋਵੇ ਚੋਣ ਕਮਿਸ਼ਨ ਦੀ ਉਲਟਾ ਬਸ ਇਹੀ ਹੈ, ਵਿਰੋਧੀ ਧਿਰਾਂ ਨੂੰ ਚੇਤਾਵਨੀ, ਫਲਾਣੇ ਤੇ ਬੈਨ, ਫਲਾਣੇ ਤੇ ਐ, ਫਲਾਣੇ ਤੇ ਉਹ, ਉਹ ਬਾਅਦ ਕੁਝ ਵੀ ਨਹੀਂ ਹੈ ਬਸ। ਯਾਨੀ ਭਾਜਪਾ ਵਾਲੇ, ਤੁਸੀਂ ਮੈਨੂੰ ਦੱਸੋ ਕਿ ਰਾਮ ਦੇ ਨਾਮ ਤੱਕ ਵੋਟਾਂ ਮੰਗੀਆਂ ਗਈਆਂ। ਜਿਹੜਾ ਅਰੁਣ ਗੋਵਲ ਆ, ਰਮਾਇਣ ਦੇ ਵਿੱਚ ਜਿਸਨੇ ਰਾਮ ਜੀ ਦਾ ਰੋਲ ਅਦਾ ਕੀਤਾ ਸੀਗਾ, ਇਹ ਬੰਦਾ ਫੋਟੋ ਉੱਥੇ ਲਾ ਕੇ ਤੇ ਮਤਲਬ ਕਿ ਇਸ ਤਰ੍ਹਾਂ ਵੋਟ ਮੰਗਦਾ ਰਿਹਾ।
ਹੂੰ
ਸੰਵਿਧਾਨ ਨੂੰ ਬਦਲ ਦੇਣ ਦੀ ਗੱਲ ਦੇ ਨਾਮ ਤੇ ਵੋਟ ਮੰਗਣਾ ਅਰੁਣ ਗੋਇਲ ਨੇ ਉਹ ਵੀ ਮੰਗ ਲਈ, ਲੱਲੂ ਸਿੰਘ ਨੇ ਮੰਗ ਲਿਆ,
ਹੂੰ ਹੂੰ
ਮਿਰਜ਼ਾ ਨੇ ਮੰਗ ਲਿਆ ਵੋਟ ਸੰਵਿਧਾਨ ਬਦਲ ਦੇ ਨਾਂ ਤੇ। ਤਾਂ ਤੁਸੀਂ ਦੱਸੋ ਕਿ ਕੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਬਣਦੀ?
ਹੂੰ ਬਿਲਕੁਲ ਸਹੀ ਹੈ।
ਮਤਲਬ ਕਿ ਬਸ ਖਾਨਾ ਪੂਰਤੀ, ਕੋਈ ਗੱਲ ਨਹੀਂ ਕੋਈ। ਅੱਛਾ, ਇੰਨੀਆਂ ਨਲਾਇਕੀਆਂ, ਇੰਨੀਆਂ ਨਲਾਇਕੀਆਂ ਪ੍ਰਵੀਨ ਜੀ, ਦੱਸੀਏ ਕਿ ਗਿਣਤੀ ਡਾਢੀ ਹੋ ਜਾਣੀ ਆ।
ਹੂੰ ਹੂੰ
ਤੁਸੀਂ ਇਹ ਦੇਖੋ ਅੰਕੜਿਆਂ ਤੇ ਕੀ ਹਨੇਰਗਰਦੀ ਹੋਈ।
ਹੂੰ ਹੂੰ
ਪਹਿਲੇ ਗੇੜ ਦੇ ਜਿਹੜੇ ਅਪਡੇਟਡ ਅੰਕੜੇ ਆ, ਉਹ 11ਵੇਂ ਦਿਨ ਪੂਰੇ ਹੁੰਦੇ ਨੇ।
ਹੂੰ
11ਵੇਂ ਦਿਨ
ਜੀ,
ਮਤਲਬ ਕਿ ਤੁਸੀਂ 1.5 ਹਫ਼ਤੇ ਤੋਂ ਵੀ ਵੱਧ ਟਾਈਮ ਹੋ ਗਿਆ।
ਹੂੰ
ਜਦ ਕਿ ਅੱਜ ਤੁਹਾਨੂੰ ਪਤਾ ਹੈ ਨਾ ਕਿ ਜਿਵੇਂ ਹੀ ਪੋਲਿੰਗ ਓਵਰ ਹੁੰਦੀ ਆ, ਸਾਰਾ ਡਾਟਾ ਜਿਹੜਾ ਉਹ ਪੋਟਿਆਂ ਤੇ ਹੁੰਦਾ,
ਹੂੰ ਹੂੰ ਹੂੰ
ਤੇ ਕੁਝ ਘੰਟਿਆਂ ਦੇ ਅੰਦਰ ਅੰਦਰ ਉਹ ਡਾਟਾ ਜਿਹੜਾ ਉਹ ਸੂਬਾਈ ਜਾਂ ਕੌਮੀ ਚੋਣ ਕਮਿਸ਼ਨ ਦੇ ਕਹਿ ਲਓ ਪੋਟਿਆਂ ਤੇ ਆ ਜਾਂਦਾ।
ਹੂੰ
ਇਹ ਕੀ ਚੱਲ ਰਿਹਾ? ਫਿਰ ਦੇਖੋ ਵੋਟ ਪਰਸੈਂਟੇਜ ਵਧੀ ਦਿਖਾ ਦਿੱਤੀ,
ਹੂੰ ਹੂੰ ਹੂੰ
ਪਰ ਉਹ ਕਿਵੇਂ ਵਧੀ? ਨੋਟਾਂ ਨੂੰ ਕਿੰਨੀਆਂ ਪਈਆਂ, ਰੱਦ ਕਿੰਨੀਆਂ ਵੋਟਾਂ ਹੋਈਆਂ, ਕੁੱਲ ਵੋਟ ਕਿੰਨੀ ਪੋਲ ਹੋਈ ਹੈ, ਲੱਭ ਕੇ ਦਿਖਾ।
ਜੀ ਜੀ ਹੂੰ
ਵੈਬਸਾਈਟ ਤੇ ਚਲੇ ਜਾਓ, ਲੱਭ ਕੇ ਦੇਖੋ, ਜਨਤਾ ਵਾਸਤੇ ਕੁਝ ਵੀ ਨਹੀਂ ਹੈ।
ਹੂੰ
ਸੋ ਇਹ ਸਾਰਾ ਕੁਝ ਦੂਜੇ ਫੇਜ਼ ਦਾ ਫੇਰ 4 ਦਿਨਾਂ ਬਾਅਦ ਆਉਂਦਾ।
ਹੂੰ
ਇਹ ਚੱਲ ਕੀ ਰਿਹਾ, ਸਾਨੂੰ ਤਾਂ ਕੋਈ ਸਮਝ ਨਹੀਂ ਆ ਰਹੀ। ਚੋਣ ਕਮਿਸ਼ਨ ਬਸ ਉੱਠਦਾ ਹੈ, ਬਸ ਨਹਾ ਧੋ ਕੇ ਇੰਨੀ ਕੁ ਕਾਰਵਾਈ ਕਰਕੇ ਫੇਰ ਸੌਂ ਜਾਂਦਾ।
ਹੂੰ
ਇਹਦੇ ਵਿੱਚ ਤੁਸੀਂ ਵੇਖੋ ਆ ਜਿਹੜੇ ਦੋ ਨਿਯੁਕਤ ਕੀਤੇ, ਨਿਯੁਕਤੀ ਤੇ ਵੀ ਰੌਲਾ।
ਹੂੰ
ਤੇ ਪਹਿਲਾ ਜਿਹੜਾ ਸੀਗਾ ਜਿਹਨੂੰ VRS ਤੋਂ ਤੁਰੰਤ ਬਾਅਦ ਜਿਹਨੂੰ ਇਹਨਾਂ ਨੇ ਅਪੁਆਇੰਟ ਕੀਤਾ, ਉਹ ਅਸਤੀਫਾ ਦੇ ਕੇ ਨੱਸ ਗਿਆ। ਅੱਜ ਤੱਕ ਪਤਾ ਨਹੀਂ ਲੱਗਿਆ ਕਿ ਅਸਤੀਫਾ ਦਿੱਤਾ ਕਾਹਤੋਂ।
ਹੂੰ ਜੀ।
ਤੋ ਇਹ ਅੰਕੜੇ ਜਾਂ ਜਿਸ ਤਰ੍ਹਾਂ ਦਾ ਚੋਣ ਕਮਿਸ਼ਨ ਦਾ ਰਵੱਈਆ ਹੈ, ਇਹ ਪ੍ਰਵੀਨ ਜੀ ਮੈਂ ਸਮਝਦਾ ਹਾਂ ਕਿ ਏਡੇ ਵੱਡੇ ਦੇਸ਼ ਦੇ ਏਡੇ ਵੱਡੇ ਚੁਣਾਵੀ ਸਿਸਟਮ ਨੂੰ ਬਹੁਤ ਖੋਖਲਾ ਕਰ ਰਿਹਾ ਹੈ।
ਹੂੰ
ਜੇ ਆ ਹਾਲ ਰਿਹਾ, ਉਧਰੋਂ EVM ਤੇ ਡਾਊਟ, ਉਧਰੋਂ ਚੋਣ ਕਮਿਸ਼ਨ ਦਾ ਆ ਵਤੀਰਾ ਰਵੱਈਆ, ਉਧਰੋਂ ਪੋਲਿਟਿਕਸ ਦਾ ਡਰਟੀ ਡਰਾਮਾ,
ਜੀ, ਹੂੰ।
ਤੇ ਵੋਟਰ ਨਿਕਲੇਗਾ ਕੀ ਲੈਣ?
ਜੀ।
1 ਜੂਨ ਨੂੰ ਆਪਣੇ ਵੋਟਾਂ ਪੈਣੀਆਂ, 40 ਤੋਂ 45 ਦੇ ਦਰਮਿਆਨ ਦਰਜਾ ਹਰਾਰਤ ਹੋਏਗਾ ਮੇਰਾ ਅੰਦਾਜ਼ਾ, 40 ਤੋਂ 45 ਪੰਜਾਬ 'ਚ।
ਹੂੰ।
ਫਿਰ ਕੌਣ ਜਾ ਕੇ ਲਾਈਨ 'ਚ ਲੱਗ ਕੇ
ਹੂੰ।
ਦਮ ਘੁਟਾ ਕੇ ਉੱਥੇ ਗਰਮੀ ਦੇ ਵਿੱਚ ਕੌਣ ਵੋਟ ਕਰੇਗਾ?
ਜੀ।
ਵੋਟ ਤੇ ਤਾਂ ਹੀ ਵਧੇਗੀ ਨਾ ਜੇ ਭਰੋਸਾ ਵਧੇਗਾ ਵੋਟਰ ਦਾ।
ਹੂੰ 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 ਸਹੀ, ਬਿਲਕੁਲ।
ਭਰੋਸੇ ਨੂੰ ਤੇ ਹਲਾਲ ਕੀਤਾ ਜਾਵੇ, ਭਰੋਸੇ ਦਾ ਤਾਂ ਹਲਾਲਾ ਕੀਤਾ ਜਾਵੇ।
ਹੂੰ।
ਉਹ ਗੱਲ ਇਹ ਆ ਕਿ ਇਹ ਲੋਕਤੰਤਰ ਨਾਲ ਕੁਕਰਮ ਕਰਨ ਡਏ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਤੇ ਕੋਈ ਚੱਜ ਦੀ ਗੱਲ ਨਹੀਂ ਹੈਗੀ ਇਹ।
ਹੂੰ।
ਪਰ ਜੋ ਚਲੋ ਚੋਣ ਕਮਿਸ਼ਨ ਖਾਨਾ ਪੂਰਤੀਆਂ ਕਰਦਾ ਸੋ ਕਰੀ ਜਾਵੇ, ਪਰ ਜਿਸ ਤਰ੍ਹਾਂ ਅੰਕੜਿਆਂ ਦੇ ਮਾਮਲੇ 'ਚ, ਜਿਸ ਤਰ੍ਹਾਂ ਐਕਸ਼ਨ ਦੇ ਮਾਮਲੇ 'ਚ ਇਹਨਾਂ ਦਾ ਰੁਖ ਆ, ਕੋਈ ਅੱਛਾ ਰੁਖ ਨਹੀਂ ਹੈਗਾ।
ਹੂੰ ਹੂੰ। ਹੂੰ। ਜੀ। ਤੇ ਮੈਡਮ ਜੀ, ਗੱਲ ਕਰੀਏ meet hayer ਦੀ, meet hayer ਨੇ ਇੱਕ ਵਾਰ ਫਿਰ ਸੁਖਪਾਲ ਖੈਹਰਾ ਨੂੰ ਚੁਣੌਤੀ ਦਿੱਤੀ ਹੈ ਜੀ।
ਫਿਰ ਉਹ ਆ ਗਈ ਨਾ ਉਸੇ ਗੱਲ ਤੇ ਸੂਈ ਕਿ ਤੁਸੀਂ ਦੇਖੋ ਪੰਜਾਬ ਦੇ, ਤੁਸੀਂ ਡੇਲੀ ਕਰਦੇ ਹੋਣੇ, ਪਤਾ ਨਹੀਂ ਕਿੰਨੀਆਂ ਖਬਰਾਂ ਕਰਦੇ ਹੋਵੋਗੇ 12 ਘੰਟਿਆਂ 14 ਘੰਟਿਆਂ 'ਚ।
ਹੂੰ। ਜੀ ਜੀ। ਬਿਲਕੁਲ।
ਤੁਸੀਂ ਮੈਨੂੰ ਦੱਸੋ ਕਿ ਕਿਹੜੇ ਮੁੱਦੇ ਤੇ ਚੋਣ ਹੋ ਰਹੀ ਹੈ?
ਹੂੰ।
ਹੈ ਕੋਈ ਮੁੱਦਾ?
ਨਹੀਂ, ਕੋਈ ਮੁੱਦਾ
ਤੇ ਸੰਕਟ ਤੁਹਾਨੂੰ ਮੈਂ 2 ਦਰਜਨ ਗਿਣਾ ਦਿੰਦਾ।
ਨਹੀਂ। ਜੀ ਜੀ।
ਮਤਲਬ ਕਿ ਕੀ ਚੁਣੌਤੀ ਚੁਣੌਤੀ, ਚੈਲੰਜ ਚੈਲੰਜ ਵੀ ਬੰਦਾ ਪੁੱਛੇ ਕਿ ਇਹ ਤੁਸੀਂ ਕ੍ਰਿਕਟ ਖੇਡਣ ਡਏ, ਕਿ ਜਿਹੜਾ ਬੋਲਰ ਬੈਟਰ ਨੂੰ ਕਹੇ ਕਿ ਆਲ ਮੇਰਾ ਚੈਲੰਜ ਹੈ, ਮਾਰ ਚੌਕਾ ਮਾਰ ਛੱਕਾ।
ਹੂੰ। ਜੀ ਜੀ। ਬਿਲਕੁਲ ਸਹੀ।
4 ਦਿਨ, ਹਾਂਜੀ 4 ਦਿਨ ਤੁਸੀਂ ਠੀਕ ਹੈ ਨਾ ਇਲੈਕਸ਼ਨ ਲੜਨਾ, ਮੁੱਦੇ ਤੇ ਲੜੋ ਤੇ ਬਿਹਤਰ ਹੋਏਗਾ। meet hayer ਇੱਕੋ ਗੱਲ ਕਰੀ ਜਾਂਦਾ ਹੈ ਕਿ ਸੁਖਪਾਲ ਖਹਿਰਾ 10 ਪਿੰਡ ਗਿਣਾ ਕੇ ਦਿਖਾ।
ਹੂੰ ਹੂੰ। ਜੀ।
ਹਾਏ ਹਾਏ ਇਹ ਬਾਹਰੀ ਆ, ਹਾਏ ਹਾਏ ਇਹਨੂੰ ਤੇ ਛਾਜਲੀ ਛੱਡ ਦਿਓ, ਇੱਥੋਂ ਸੰਗਰੂਰ ਨਹੀਂ ਵੜਿਆ ਜਾਣਾ, ਇੱਥੋਂ ਚੰਡੀਗੜ੍ਹ ਨਹੀਂ ਮੁੜਿਆ ਜਾਣਾ।
ਹੂੰ।
ਬਸ ਪਹੁੰਚੋਂ ਕੇ ਉਹੀ ਆ। ਅੱਜ ਵੀ ਇੱਕ ਇੰਟਰਵਿਊ ਦੇ ਦੌਰਾਨ ਮੰਤਰੀ ਸਾਹਿਬ ਬੋਲੇ ਆ ਕਿ ਦੇਖੋ ਗੱਲ ਇਹ ਆ ਕਿ ਬਈ ਇਹ ਜਿਹੜਾ ਸੁਖਪਾਲ ਖਹਿਰਾ ਹੈ 10 ਪਿੰਡ ਸੰਗਰੂਰ ਦੇ ਗਿਣਾ ਕੇ ਦਿਖਾ ਦੇ।
ਜੀ ਜੀ।
ਤੇ ਮੇਰੇ ਖਿਆਲ ਦੇ ਨਾਲ ਠੀਕ ਆ ਕਿ ਬਾਹਰੀ ਚਲੋ ਉਮੀਦਵਾਰ ਪਹਿਲੀ ਗੱਲ ਤੇ ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ।
ਹੂੰ
ਪਰ ਹੁਣ ਰੌਲਾ ਤੇ ਇਹ ਆ ਕਿ ਤੁਸੀਂ ਵੀ ਤੇ ਬਹੁਤ ਕੁਝ ਕੀਤਾ ਹੈ ਨਾ।
ਹੂੰ। ਜੀ।
ਤੁਸੀਂ ਬਾਹਰੀ ਛੱਡੋ, ਤੁਸੀਂ ਤੇ ਬਾਹਰੋਂ ਲਿਆ ਕੇ ਤਿਤਲੀਆਂ
ਹੂੰ।
ਇਲੈਕਸ਼ਨ ਲੜਾਏ ਨੇ
ਬਿਲਕੁਲ।
ਤੁਸੀਂ ਤੇ ਆ ਹੁਣ ਗੋਲਡੀ ਵਾਲਾ, ਚਲੋ ਇਹਦੇ ਤੇ ਹੀ ਆ ਜਾਓ।
ਹੂੰ।
ਇਹਦੇ ਚ ਕੀ ਕਿ ਅੱਛਾ ਹੁਣ ਤੁਸੀਂ ਝੂਠ ਫੜਿਆ ਕੱਲ ਭਗਵੰਤ ਮਾਨ ਦਾ?
ਨਹੀਂ ਜੀ ਨਹੀਂ, ਤੁਸੀਂ ਦੱਸੋ।
ਨਹੀਂ, ਗੌਰ ਨਹੀਂ ਕੀਤਾ। ਹਾਂ ਅੱਛਾ, ਤੁਸੀਂ ਦੇਖੋ ਝੂਠ ਕਿੱਡੇ ਮਾਰਦੇ।
ਹਾਂ। ਹੂੰ ਹੂੰ।
ਗੋਲਡੀ ਆਪ ਮੰਨਿਆ ਕਿ ਵਿਜੀਲੈਂਸ ਮਗਰ ਲੱਗੀ, ਗੋਲਡੀ ਦਾ ਪਰਿਵਾਰ ਮੰਨਿਆ।
ਜੀ।
ਮਾਨ ਕਹਿੰਦਾ ਜੀ ਕੋਈ ਗੱਲ ਹੀ ਨਹੀਂ, ਦੱਸੋ।
ਹੂੰ। ਜੀ ਜੀ ਜੀ।
ਅੱਛਾ ਅੰਦਰ ਦੀ ਤੁਹਾਨੂੰ ਹੋਰ ਗੱਲ ਦੱਸਦਾ, ਅੰਦਰ ਦੀ ਹੋਰ ਗੱਲ ਦੱਸਦਾ ਮੈਂ ਜਿਹੜੀ ਤੁਹਾਨੂੰ ਪਾਇਦਾਰ ਗੱਲ ਹੈ ਕਿ ਅਸਲ ਦੇ ਵਿੱਚ ਹੁਣ ਚਲੋ ਸੁਖਪਾਲ ਖਹਿਰੇ ਦੇ ਖਿਲਾਫ ਤੋਂ ਬੋਲਣਾ ਮਜਬੂਰੀ ਹੈਗੀ ਹੈ, ਜਦੋਂ ਇਲੈਕਸ਼ਨ ਲੜੀ ਜਾ ਰਹੇ ਹੋ ਤੁਸੀਂ, ਉਹ ਤੇ ਬੋਲਣਾ ਹੀ ਪਵੇਗਾ ਨਾ ਪ੍ਰਵੀਨ ਜੀ।
ਜੀ। ਹੂੰ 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 ਹੂੰ
ਜਦ ਤੱਕ ਤੁਸੀਂ ਫਾਈਟ ਦੇ ਵਿੱਚੋਂ ਇੱਕ ਦੂਜੇ ਨੂੰ ਤੁਸੀਂ ਨਿਸ਼ਾਨੇ ਤੇ ਲੈਣਾ ਵਾ ਤੇ ਸਾਫ਼ ਹੈ, ਸਪਸ਼ਟ ਹੈ।
ਹੂੰ
ਪਰ ਹੋ ਕੀ ਰਿਹਾ ਕਿ ਜਦ ਗੋਲਡੀ ਗਿਆ ਤਾਂ ਹਲਚਲ ਸੀ ਕਾਂਗਰਸ ਦੇ ਵਿੱਚ, ਹੁਣ ਹਲਚਲ ਮੰਤਰੀ ਮੰਡਲੀ ਜਿਹੜੀ ਹੈ ਨਾ, ਮੰਤਰੀ ਦੀ ਮੰਡਲੀ ਉਹਦੇ ਵਿੱਚ,
ਜੀ। ਹਾਂਜੀ ਹਾਂਜੀ ਬਿਲਕੁਲ।
ਕਿਉਂਕਿ ਭਾਰਤੀ ਜਨਤਾ ਪਾਰਟੀ 'ਚ ਜਾਂਦਾ ਜਾਂਦਾ ਗੋਲਡੀ ਰਹਿ ਗਿਆ।
ਹੂੰ
ਇਹਨਾਂ ਨੇ ਵੇਖਿਆ ਕਿ ਸੰਗਰੂਰ 'ਚ ਸਥਿਤੀ ਹੋਰ ਮਜ਼ਬੂਤ ਕਰਨੀ ਆ ਤਾਂ ਇਹਨੂੰ ਲਓ, ਤੇ ਕਿਹਾ ਗਿਆ ਕਿ ਜੇ ਜ਼ਿਮਨੀ ਚੋਣ ਹੁੰਦੀ ਹੈ ਬਰਨਾਲੇ ਵਾਲੀ ਤੇ ਭਾਈ ਤੂੰ ਲੜ ਲਈ, ਤੂੰ ਚਾਅ ਲਾ ਲਈ ਆਪਦਾ।
ਜੀ। ਹੂੰ
ਅੱਛਾ, ਇਧਰੋਂ meet hayer ਯਾਨੀ ਵਜ਼ੀਰ ਸਾਹਿਬ ਜਿਹੜੇ ਆ ਉਹ ਆਪਣੇ ਇੱਕ ਵਫਾਦਾਰ ਸਾਥੀ ਨੂੰ ਬਿਠਾਉਣਾ ਚਾਹੁੰਦੇ ਸਨ ਕਿ ਮੈਨੂੰ ਪਤਾ ਹੈ ਕਿ ਕੁਝ ਲੋਕ ਮੈਨੂੰ ਦਿੱਲੀ ਘਲਾ ਕੇ ਰਾਜੀ ਆ, ਪਰ ਏਦਾਂ ਨਹੀਂ ਹੋਣਾ, ਮੀਤ ਦਾ ਬੰਦਾ ਬੈਠੂ ਕੁਰਸੀ,
ਠੀਕ ਹੈ। ਹੂੰ ਹੂੰ
ਯਾਨੀ ਹਲਕਾ ਸੰਭੂ, ਇੱਕ ਵਫਾਦਾਰ ਸਾਥੀ।
ਜੀ।
ਹੁਣ ਉਹਨਾਂ ਦੀ ਤੇ ਹਿੱਕ ਤੇ ਸੱਪ ਪੈ ਲੇਟਦੇ।
ਹੂੰ
ਅੱਜ ਦਫ਼ਤਰ ਦੇ ਵਿੱਚ ਗੰਭੀਰ ਚਰਚਾਵਾਂ ਚੱਲੀਆਂ ਨੇ, ਦੱਸਦੇ ਨੇ
ਠੀਕ ਹੈ ਜੀ।
ਕਿ ਇਹ ਕੀ ਹੈ। ਤਾਂ ਮਤਲਬ ਕਿ ਹੁਣ ਜੇ ਤੁਸੀਂ ਗੋਲਡੀ ਨੂੰ ਫਰਜ਼ ਕਰੋ ਜਿਮਨੀ ਚੋਣ ਲੜਾਓਗੇ ਧੂਰੀ ਤੋਂ ਲਿਜਾ ਕੇ, ਤੇ ਕੀ ਉਹ ਬਰਨਾਲੇ ਦੇ ਮਹਿਲ ਕਲਾਂ ਦਾ ਰਹਿਣ ਵਾਲਾ ਜਾਂ ਪੱਖੋਂ ਕੈਂਚੀਆਂ ਤੇ ਰਹਿੰਦਾ?
ਹੂੰ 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 ਜੀ।
ਹਲਕਾ ਤਾਂ ਉਹਦਾ ਵੀ ਫਿਰ ਧੂਰੀ ਹੋ ਗਿਆ ਨਾ,
ਉਹ ਵੀ ਤਾਂ ਬਾਹਰ ਹੀ ਹੋ ਗਿਆ।
ਉਹ ਵੀ ਤੇ ਬਾਹਰੀ ਹੋ ਗਿਆ। ਤੇ ਦੂਸਰੀ ਗੱਲ ਇਹ ਆ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਇਸ ਤਰ੍ਹਾਂ
ਜੀ।
ਹੁੰਦਾ ਬਥੇਰੀ ਵਾਰੀ ਹੋਇਆ। ਪ੍ਰੇਮ ਸਿੰਘ ਚੰਦੂਮਾਜਰਾ ਬੇਸਿਕਲੀ
ਹੂੰ
ਪਟਿਆਲੇ ਤੋਂ ਮੈਂਬਰ ਪਾਰਲੀਮੈਂਟ ਵੀ ਬਣੇ, ਉਹ ਵੀ ਲੜ ਰਿਹਾ ਜਾ ਕੇ ਅਨੰਦਪੁਰ ਸਾਹਿਬ।
ਹੂੰ
ਸੋ ਲੋਕ ਸਭਾ ਦੇ ਵਿੱਚ ਸਟ੍ਰੈਟਜੀ ਹੁੰਦੀ ਆ, ਤਾਂ ਮੇਰੇ ਖਿਆਲ ਦੇ ਨਾਲ ਮੁੱਦੇ ਤੇ ਰਹਿਣਾ ਚਾਹੀਦਾ। ਮੁੱਦਾ ਤੇ ਇਹੋ ਆ ਕਿ ਤੁਸੀਂ ਹੁਣ ਜਿਵੇਂ ਦਿੱਲੀ ਆਖਿਆ ਸੀ, ਹਿੱਕ ਤੇ ਹੱਥ ਮਾਰ ਕੇ ਕਿਉਂ ਨਹੀਂ ਜੀ ਕਹਿੰਦੇ ਕਿ ਬਈ ਜੇ ਅਸੀਂ ਕੰਮ ਕੀਤੇ ਤੇ ਵੋਟ ਪਾ ਦਿਓ, ਨਹੀਂ ਤੇ ਨਕਾਰ ਦਿਓ, That's it.
ਹੂੰ ਜੀ।
ਤੇ ਕੰਮਾਂ ਵਾਲਾ ਆਪਦਾ ਰਿਪੋਰਟ ਕਾਰਡ ਦਿੱਤੀ ਹੈ, ਰੱਖ ਹੀ ਦਿੰਦੇ ਹੋ। ਉਹ ਤੇ ਤੁਹਾਡੇ ਮਾਨ ਸਾਹਿਬ ਨੇ ਰੀਲ ਪਾਈ ਆ, ਨੌਕਰੀਆਂ ਨਹੀਂ ਦਿੱਤੀਆਂ ਜੀ, ਆਹ ਕੀਤਾ ਉਹ ਕੀਤਾ, ਉਹਦਾ ਕਿੰਨਾ ਕੁ ਅਸਰ ਹੈ, ਉਹਦਾ ਰਿਜ਼ਲਟ ਦੇਖ ਲਓ ਤੁਸੀਂ, ਕਿਉਂ ਚੁਣੌਤੀ ਚੁਣੌਤੀ ਖੇਡਣੀ। ਬਾਕੀ ਇਹ ਗੱਲ ਪੱਕੀ ਆ ਕਿ ਸੁਖਪਾਲ ਖਹਿਰਾ ਮੇਰੇ ਖਿਆਲ ਦੇ ਨਾਲ ਫਸ ਗਿਆ। ਸੁਖਪਾਲ ਖਹਿਰਾ ਇੱਕ ਤਗੜੀ ਲੜਾਈ ਦੇ ਵਿੱਚ ਬਹੁਤ ਜ਼ਿਆਦਾ ਫਸੇ ਹੋਏ ਆ, ਉਹਨਾਂ ਨੂੰ ਬਹੁਤ ਕੰਮ ਖਿੱਚਣਾ ਪਏਗਾ। ਇਹ ਮੈਂ ਗੱਲ ਕਹਿ ਦਿੰਦਾ।
ਹੂੰ
meet hayer ਬਹੁਤ ਮਜ਼ਬੂਤ ਸਥਿਤੀ 'ਚ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ, ਕੋਈ ਹੋਰ ਖੇਲਾ ਨਹੀਂ ਹੁੰਦਾ। ਪਰ ਸੁਖਪਾਲ ਖਹਿਰਾ ਨੂੰ ਹੁਣ ਬਹੁਤ ਮਜ਼ਬੂਤੀ ਨਾਲ ਉੱਥੇ ਖੇਡਣਾ ਪਏਗਾ, ਅਦਰਵਾਈਜ਼ ਪਛੜ ਜਾਵੇਗਾ।
ਜੀ। ਤੇ pratap bajwa ਕਹਿ ਰਹੇ ਨੇ, ਕਹਿੰਦੇ ਸਿੱਧੂ ਕੁਝ ਹੀ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਣਗੇ ਜੀ।
ਇਹ ਚੰਗੀ ਗੱਲ ਹੈ। ਦੇਖੋ, ਇਹ ਆ ਕਿ ਚਲੋ ਨਵਜੋਤ ਸਿੰਘ ਸਿੱਧੂ ਆ ਜਾਏਗਾ ਤੇ ਉੱਥੇ ਠੀਕ ਆ, ਠੀਕ ਹੋ ਜਾਏਗਾ। ਪਰ ਤੁਸੀਂ ਇੱਕ ਗੱਲ ਤੇ ਵੇਖੋ ਨਾ ਪ੍ਰਵੀਨ ਜੀ,
ਹੂੰ ਹੂੰ
ਕੱਲ ਇਹਨਾਂ ਦੇ ਜਿਹੜੇ ਹੈਗੇ ਨੇ ਜਨਾਬ ਡਾਕਟਰ ਗਾਂਧੀ,
ਹੂੰ
ਉਹਨਾਂ ਦੇ ਦਫ਼ਤਰ ਦਾ ਉਦਘਾਟਨ ਪਏ ਕਰਦੇ ਸੀ ਤੇ ਬਾਜਵਾ ਸਾਹਿਬ ਹਿਸਾਬ ਲਾ ਲਓ ਪਤਾ ਨਹੀਂ ਕਿੱਥੋਂ ਚੱਲੇ ਤੇ ਕਿੱਥੇ ਪਹੁੰਚੇ, ਉੱਥੇ ਆਏ।
ਹੂੰ ਹੂੰ
ਛੋਟੀ ਜਿਹੀ ਉਹਨਾਂ ਨੇ ਰੈਲੀ ਕੀਤੀ, ਮਿੰਨੀ ਰੈਲੀ ਹੋ ਗਈ।
ਜੀ।
ਤੇ ਤੁਸੀਂ ਵੇਖੋ ਕਿ ਜਿਹੜੇ ਲਾਲ ਹਰਦਿਆਲ ਹੋਰੀ ਆ, ਜਾਣਦੇ ਜੇ ਨਾ ਤੁਸੀਂ, ਇੱਕ ਲਾਲ ਸਿੰਘ ਹੋਇਆ, ਹਰਦਿਆਲ ਹੋਇਆ, ਸਭ ਚੇਲੇ ਚਾਪੜੇ ਆਪਸ ਦੇ ਵਿੱਚ, ਲਾਲ ਹਰਦਿਆਲ।
ਹਾਂਜੀ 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 ਹਾਂਜੀ, ਹਰਦਿਆਲ ਕੰਬੋਜ ਹੋਣੀ। ਹੂੰ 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 ਜੀ।
ਤੇ ਇਹਨਾਂ ਨੇ ਕੱਲ ਉਹਦੇ ਵਿੱਚ ਸ਼ਿਰਕਤ ਨਹੀਂ ਕੀਤੀ, ਜਦ ਕਿ 2-4 ਦਿਨ ਪਹਿਲਾਂ ਦੀ ਗੱਲ ਆ ਕਿ ਜਿਹੜੇ ਰਾਜਾ ਵੜਿੰਗ ਸਾਹਿਬ ਆ, ਜਿਹੜੇ ਪ੍ਰਧਾਨ ਜੀ ਆ, ਉਹ ਇਹਨਾਂ ਦੀਆਂ ਜੱਫੀਆਂ ਪਵਾ ਕੇ ਆਏ।
ਹਾਂ ਹਾਂ ਹੂੰ ਹੂੰ ਹੂੰ
ਇਹ ਮਤਲਬ ਕਿ ਨਵਜੋਤ ਸਿੰਘ ਸਿੱਧੂ ਆ ਜਾਏਗਾ, ਨਵਜੋਤ ਸਿੰਘ ਸਿੱਧੂ ਤੇ ਆਪ ਇਲੈਕਸ਼ਨ ਹਾਰਿਆ, ਠੀਕ ਆ, ਕਰਾਊਡ ਪੁਲਰ ਆ, ਰੈਲੀਆਂ ਕਾਮਯਾਬ ਕਰੇਗਾ, ਪ੍ਰਚਾਰ ਕਰਦਾ ਹੈਗਾ, ਅੰਮ੍ਰਿਤਸਰ ਕਰਦਾ ਹੈਗਾ, ਡਾਕਟਰ ਗਾਂਧੀ ਲਈ ਵੀ ਸ਼ਾਇਦ ਪ੍ਰਚਾਰ ਕਰਦਾ ਹੈਗਾ ਨਵਜੋਤ ਸਿੰਘ ਸਿੱਧੂ, ਮੈਨੂੰ ਲੱਗਦਾ ਇੱਕ ਅੱਧ ਹੋਰ ਸੀਟ ਤੇ ਵੀ ਕਰਦਾ ਹੈ, 2-3 ਸੀਟਾਂ ਤੇ ਪ੍ਰਚਾਰ ਉਹ ਜ਼ਰੂਰ ਕਰਦਾ ਹੈਗਾ।
ਜੀ। ਹੂੰ
ਪਰ ਗੱਲ ਤੇ ਇਹ ਆ ਕਿ ਬਈ ਤੁਸੀਂ ਜਿਹੜੀ ਆਪਸ ਦੇ ਵਿੱਚ ਤੁਹਾਡੀ ਪੱਟ ਧਾੜਿਆ ਉਹਦੇ ਤੇ ਵੀ ਕਾਬੂ ਪਾਓ ਨਾ।
ਹੂੰ
ਤੁਹਾਨੂੰ ਹੋਰ ਦੱਸਦਾ ਮੈਂ, ਮੈਨੂੰ ਜਿੰਨੀ ਕੋਈ ਜਾਣਕਾਰੀ ਮਿਲੀ, ਹੁਣ ਚੋਣ ਚੱਲਦੀ ਅੰਦਰ ਦੀਆਂ ਗੱਲਾਂ ਅੰਦਰੋਂ ਪਤਾ ਲੱਗ ਜਾਂਦੀ ਹੈ।
ਹੂੰ
ਸੁਖਜਿੰਦਰ ਰੰਧਾਵਾ ਹਿਸਾਬ ਲਾ ਲਓ ਕਿ ਕੰਪੇਨ ਦੀ ਸਟਾਰਟਿੰਗ ਜਿਹੜੀ ਉਹ ਪਤਾ ਕਿੱਥੋਂ ਕਰ ਰਿਹਾ।
ਜੀ।
ਉਹਨੇ ਕੱਲ ਕੰਪੇਨ ਸਟਾਰਟ ਇੱਕ ਲੀਡਰ ਦੇ ਘਰੋਂ ਕੀਤਾ ਜਾ ਕੇ, ਤੇ ਜਾ ਕੇ ਕਹਿਣਾ ਪਿਆ ਕਿ ਪਿਛਲੇ ਇਲੈਕਸ਼ਨ ਦਾ ਵੀ ਜਦੋਂ ਨਤੀਜਾ ਆਇਆ ਸੀ ਯਾਰ, ਤੇ ਤੁਹਾਡੇ ਘਰ ਬੈਠਾ ਸਾਂ, ਇਹ ਘਰ ਮੇਰੇ ਲਈ ਬੜਾ ਖੁਸ਼ਕਿਸਮਤ ਆ, ਸੋ ਇਸ ਕਰਕੇ ਤੁਹਾਡੇ ਇੱਥੇ ਕੰਪੇਨ ਸਟਾਰਟ ਕੀਤੀ।
ਹੂੰ ਹੂੰ ਹੂੰ
ਕਾਰਨ ਕਿ ਨਾਰਾਜ਼ਗੀ ਇੱਕ ਵੱਡੇ ਲੀਡਰ ਨਾਲ, ਉਸ ਲੀਡਰ ਦੀ ਜਿਹੜਾ ਕਿ ਐਮਐਲਏ ਆ, ਉਹਦੀ ਨਾਰਾਜ਼ਗੀ,
ਹੂੰ
ਤੇ ਤੁਸੀਂ ਸਮਝ ਗਏ ਹੋਵੋਗੇ ਕਿ ਉਹ ਲੀਡਰ ਕੌਣ ਹੈ।
ਹੂੰ ਜੀ ਜੀ।
ਉਹ ਕਹਿੰਦਾ ਮੈਨੂੰ ਕਢਾਉਣ ਨੂੰ ਫਿਰਦਾ, ਮੈਂ ਨਿਕਲਦਾ ਨਹੀਂ, ਮੈਂ ਅੜਿਆ ਪਿਆ। ਤਾਂ ਤੁਸੀਂ ਮਤਲਬ ਕਿ ਸੋਚ ਕੇ ਦੇਖੋ ਕਿ ਧੜੇਬਾਜ਼ੀ ਜਿਹੜੀ ਆ ਉਹ ਕਾਂਗਰਸ ਵਾਸਤੇ ਚੈਲੰਜ ਕਿਸ ਤਰ੍ਹਾਂ ਦਾ ਹੈ।
ਜੀ।
ਜੇ ਅੱਜ ਵੜਿੰਗ ਸਾਹਿਬ ਆਏ ਨੇ, ਪ੍ਰਧਾਨ ਸਾਹਿਬ ਇਹਨਾਂ ਦੇ ਲੁਧਿਆਣੇ, ਤੇ ਉੱਥੇ ਮਤਲਬ ਕਿ ਸ਼ੁਰੂਆਤ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਕਿਤੇ ਦੇਖੇ ਨਹੀਂ, ਬਾਅਦ ਚ ਆ ਗਏ, ਹੁਣ ਤੇ ਮੈਨੂੰ ਪਤਾ ਨਹੀਂ।
ਹੂੰ ਹੂੰ ਜੀ ਜੀ।
ਤਾਂ ਗੱਲ ਇਹ ਆ ਕਿ ਠੀਕ ਹੈ, ਅੱਜ ਤਗੜਾ ਇਹਨਾਂ ਨੇ ਜਲਸਾ ਕੀਤਾ ਹੈ, ਨੋ ਡਾਊਟ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਵੜਿੰਗ ਸਾਹਿਬ ਨੇ ਪੂਰੀ ਸਟਰੈਂਥ ਵਿਖਾਈ ਆ। ਪਰ ਮੇਰਾ ਮੰਨਣਾ ਹੈ ਕਿ ਠੀਕ ਹੈ, ਨਵਜੋਤ ਸਿੰਘ ਸਿੱਧੂ ਆ ਜਾਏਗਾ। ਨਵਜੋਤ ਸਿੰਘ ਸਿੱਧੂ ਤਾਂ ਬਈ ਆਂਦੇ ਹੁੰਦੇ ਨਾ, ਆਂਦੇ ਹੁੰਦੇ ਰੰਗ ਗਏ ਰਾਗ ਗਏ, ਭੁੱਲ ਗਈਆਂ ਯਕੜਾਂ, ਤਿੰਨੇ ਗੱਲਾਂ ਯਾਦ ਲੂਣ ਤੇਲ ਲੱਕੜਾਂ।
ਹੂੰ ਹੂੰ ਜੀ।
ਨਵਜੋਤ ਸਿੰਘ ਸਿੱਧੂ ਤੇ ਲੂਣ ਤੇਲ ਲੱਕੜਾਂ ਦਾ ਮਤਲਬ ਕਿ ਜੋ ਖਾਣਾ ਵਾਣਾ ਬਸ ਇਹੀ ਜ਼ਰੂਰਤਾਂ, ਬਾਕੀ ਸਭ ਚੀਜ਼ਾਂ ਭੁੱਲੀਆਂ। ਨਵਜੋਤ ਸਿੰਘ ਸਿੱਧੂ ਤੇ ਜਿਵੇਂ ਭਾਬੀਆਂ ਦਾ ਪੱਟਿਆ ਰਾਂਝਾ ਜਿਹੜਾ ਸੀ ਉਹ ਚਲਾ ਗਿਆ ਸੀਗਾ ਛੱਡ ਕੇ ਆਪਦਾ ਤਖਤ ਹਜ਼ਾਰਾ ਰੰਗਪੁਰ ਖੇੜੇ ਨੂੰ, ਉਵੇਂ ਨਵਜੋਤ ਸਿੰਘ ਸਿੱਧੂ ਵੀ ਇਹਨਾਂ ਚੀਜ਼ਾਂ ਦਾ ਸਤਾਇਆ ਕਮੈਂਟਰੀ ਕਰਨ ਵਾਪਸ ਚਲਾ ਗਿਆ।
ਹੂੰ ਹੂੰ।
ਪੈਸਾ ਚਾਹੀਦਾ ਨਾ, ਪੈਸਾ ਤੇ ਸਭ ਨੂੰ ਚਾਹੀਦਾ।
ਹਾਂਜੀ ਬਿਲਕੁਲ।
ਤੰਗੀ ਸ਼ੰਗੀ ਬਹੁਤ ਕੁਝ ਕਰਾ ਦਿੰਦੀ, ਮਾੜਾ ਕੰਮ ਨਹੀਂ ਹੈ ਬਾਈ, ਆਪਦੀ ਕਮਾਈ ਕਰਦਾ ਨਵਜੋਤ ਸਿੰਘ ਸਿੱਧੂ, ਆਪਣੀ ਕਾਬਲੀਅਤ ਦਾ ਮੁੱਲ ਲੈਂਦਾ।
ਹੂੰ। ਪ੍ਰੋਫੈਸ਼ਨ ਰਿਹਾ ਉਹਨਾਂ ਦਾ।
ਤਾਂ ਚਲੋ ਉਹ ਆ ਵੀ ਜਾਏਗਾ, ਕੰਟਰੈਕਟ ਦਾ IPL ਵੀ ਹੁਣ ਖਾਤਮੇ ਵੱਲ ਵੱਧ ਰਿਹਾ, ਕੋਈ ਸ਼ੱਕ ਨਹੀਂ ਹੈ। ਪਰ ਤੁਸੀਂ ਆਪ ਵੀ ਵੇਖੋ ਨਾ ਬਾਜਵਾ ਸਾਹਿਬ ਕਿ ਤੁਹਾਡੇ ਲੀਡਰ ਕਰ ਕੀ ਰਹੇ।
ਹੂੰ ਹੂੰ। ਜੀ ਜੀ। ਤੇ ਮੁੱਖ ਮੰਤਰੀ ਦੇ phagwara ਦੌਰੇ ਨੂੰ ਮੁੱਖ ਰੱਖਦਿਆਂ ਕਹਿੰਦੇ ਪੁਲਿਸ ਨੇ ਮੁਲਾਜ਼ਮ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜੀ।
ਇਹ ਤਾਂ ਤੁਸੀਂ ਸ਼ੁਕਰ ਕਰੋ ਕਿ ਹਾਲੇ ਕੰਮ ਛੋਟਾ ਆ, ਤੇ ਜਿਵੇਂ ਇੱਥੋਂ ਮੋਦੀ ਨੇ ਲੰਘਣਾ ਸੀ, ਮੋਦੀ ਦਾ ਇੱਕ ਵਾਰੀ ਰਾਹ ਰੋਕ ਲਿਆ ਗਿਆ ਸੀ ਨਾ, ਤੁਹਾਨੂੰ ਯਾਦ ਹੋਣਾ, ਤੇ ਫਿਰ ਮੋਦੀ ਦੀ ਰੈਲੀ ਰੱਖੀ ਗਈ ਸੀ ਅਬੋਹਰ।
ਹੂੰ। ਹਾਂਜੀ ਹਾਂਜੀ। ਜੀ
ਤੇ ਜਿਹੜਾ ਅਬੋਹਰ ਆ ਉਹਦਾ ਜਿਹੜਾ ਹਾਈਵੇ ਆ ਉਹ ਸਾਡੇ ਪਿੰਡਾਂ ਦੇ ਕੋਲੋਂ ਲੰਘਦਾ।
ਜੀ ਜੀ।
ਤੇ ਜਿਸ ਦਿਨ ਆਉਣਾ ਸੀਗਾ, ਮੈਂ ਵੀ ਕੰਮ ਕਾਰ ਨੂੰ ਆਪਦੇ ਨੂੰ ਜਾਣਾ ਸੀਗਾ, ਤੁਸੀਂ ਹਿਸਾਬ ਲਾ ਲਓ ਕਿ ਹਾਈਵੇ ਦੇ ਨਾਲ ਨਾਲ ਵੀ ਫਿਰ ਉਹਨਾਂ ਨੇ ਸਾਰਾ ਇਲਾਕਾ ਸੀਲ ਕਰ ਦਿੱਤਾ ਸੀ
ਹੂੰ। ਹਾਂਜੀ ਹਾਂਜੀ, ਕਿਤੇ ਐਂਟਰੀ ਨਹੀਂ ਕਰ ਸਕਦੇ ਸੀ,
ਨਾ, ਹਾਈਵੇ ਤੇ ਤੁਸੀਂ ਚੜ੍ਹ ਨਹੀਂ ਸੀ ਸਕਦੇ,
ਚੜ੍ਹ ਨਹੀਂ ਸੀ ਸਕਦੇ। ਹਾਂਜੀ
ਮਤਲਬ ਕਿ ਇਹ ਸਾਰਾ ਕੁਝ ਕਰ ਦਿੱਤਾ ਗਿਆ।
ਹਾਂਜੀ ਹਾਂਜੀ।
ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਦੇ ਵੱਸ ਚੱਲਦਾ ਹੋਵੇ ਨਾ, ਇਹ ਤੇ ਸਾਰਾ ਉਹ ਜ਼ਿਲ੍ਹਾ ਹੀ ਸੀਲ ਕਰ ਦਿਆ ਕਰਨ
ਹੂੰ।
ਜਿੱਥੇ ਭਗਵੰਤ ਮਾਨ ਨੇ ਜਾਣਾ ਹੈ। ਤਾਂ ਕੀ ਚੱਲਦਾ ਪਿਆ ਅੱਗੇ ਵੀ? ਇਹਦਾ ਮਤਲਬ ਇਹ ਹੈ ਕਿ ਜਿੱਥੇ ਮਾਨ ਸਾਹਿਬ ਜਾਊਗੇ, ਜਿੱਥੇ ਵੀ ਮਾਨ ਸਾਹਿਬ ਪਹੁੰਚਣਗੇ ਰੋਡ ਸ਼ੋਅ ਵਾਸਤੇ, ਹੁਣ ਪ੍ਰਚਾਰ ਤੇ ਕਰਨਾ ਹੀ ਹੈ।
ਜੀ।
ਤਾਂ ਇਹਦਾ ਮਤਲਬ ਇਹੋ ਹੈ ਕਿ ਤੁਸੀਂ ਇਸੇ ਤਰ੍ਹਾਂ ਨਜ਼ਰਬੰਦ ਕਰ ਦਿਆ ਕਰੋਗੇ। ਅੱਛਾ, ਜਨਾਨੀਆਂ ਜਿਹੜੀਆਂ ਆਗੂ ਨੇ, ਤੁਹਾਨੂੰ ਪਤਾ ਜਥੇਬੰਦੀਆਂ ਦੀਆਂ ਆਗੂ ਜਿਹੜੀਆਂ ਨੇ ਬੀਬੀਆਂ ਵੀ ਨੇ,
ਹੂੰ।
ਉਹਨਾਂ ਨੂੰ ਵੀ ਘਰਾਂ 'ਚ ਨਜ਼ਰਬੰਦ ਕਰ ਦਿੰਦੇ ਯਾਰ। ਠੀਕ ਆ, ਮੈਂ 3-4 ਸਾਲ ਕਵਰ ਕੀਤਾ ਸੰਗਤ ਦਰਸ਼ਨਾਂ ਨੂੰ ਜਾਂ ਬਹੁਤ ਸਾਰੇ ਧਰਨੇ ਮੁਜ਼ਾਹਰਿਆਂ ਨੂੰ, ਬਹੁਤ ਸਾਰੇ ਧਰਨੇ ਮੁਜ਼ਾਹਰੇ, ਕਿਉਂਕਿ ਸਾਡਾ ਇਲਾਕਾ ਕੇਂਦਰ ਸੀ ਉਸ ਵੇਲੇ।
ਜੀ ਜੀ। ਹੂੰ।
ਪਰ ਕਦੇ ਆਹ ਕੰਮ ਇਹਨਾਂ ਦਾ ਨਹੀਂ ਸੀ ਵੇਖਿਆ ਕਿ ਘਰਾਂ 'ਚ ਜਾ ਕੇ ਜਨਾਨੀਆਂ ਵੀ ਨਜ਼ਰਬੰਦ ਕਰਦੇ।
ਜੀ।
ਤੁਸੀਂ ਠੀਕ ਆ, ਜੋ ਪ੍ਰੋਟੈਸਟਰਸ ਹੁੰਦੇ ਨੇ ਉਹਨਾਂ ਨੂੰ ਤੁਸੀਂ ਹਿਰਾਸਤ 'ਚ ਲੈ ਲਿਆ ਜਾਂ ਜੋ ਵੀ ਕਾਰਵਾਈ ਕਰਦੇ, ਠੀਕ ਆ, ਪਰ ਤੁਸੀਂ ਤੇ ਦੋ ਕਦਮ ਉਹਨਾਂ ਤੋਂ ਅੱਗੇ ਚਲੇ ਗਏ, ਉਹਨਾਂ ਨੂੰ ਘਰਾਂ 'ਚ ਹੀ, ਉਹ ਸੜਕਾਂ ਤੇ ਕੁੱਟਦੇ ਸੀ ਤੇ ਤੁਸੀਂ ਸੜਕਾਂ ਤੇ ਆਉਣ ਹੀ ਨਹੀਂ ਦੇ ਰਹੇ।
ਹਾਂ। ਹੂੰ।
ਤਾਂ ਕੰਪੇਅਰ ਕਰਕੇ ਅਸੀਂ ਕੀ ਸਿੱਟਾ ਕੱਢੀਏ?
ਜੀ।
ਉਹ ਇਹ ਤੇ ਬੜੀ ਅਜੀਬੋ ਗਰੀਬ ਗੱਲ ਆ ਕਿ ਰੋਡ ਸ਼ੋਅ ਸ਼ਾਮ ਦਾ, ਤੁਸੀਂ ਉਹਨਾਂ ਨੂੰ ਇੱਕ ਰਾਤ ਪਹਿਲਾਂ, ਪ੍ਰਵੀਨ ਜੀ ਤੁਸੀਂ ਸੋਚ ਕੇ ਵੇਖੋ, ਤੁਸੀਂ ਕਿਸੇ ਜਥੇਬੰਦਕ ਢਾਂਚੇ 'ਚ ਅਹੁਦੇਦਾਰ ਹੋ,
ਹਾਂਜੀ ਹਾਂਜੀ। ਹੂੰ।
ਤੇ ਇੱਕ ਰਾਤ ਪਹਿਲਾਂ ਤੁਹਾਡੇ ਘਰ ਪੁਲਿਸ ਆ ਕੇ ਬਹਿ ਜਾਵੇ, ਖੁਦਾ ਨਾ ਖਾਸਤਾ, ਤੇ ਜੇ ਤੁਹਾਡੇ ਕੋਲ ਰੂਮ ਹੀ ਇੱਕ ਹੋਵੇ,
ਹੂੰ। ਹਾਂਜੀ।
ਤੁਹਾਡੇ ਕੋਲ ਵਿਹੜਾ ਹੀ ਛੋਟਾ ਹੋਵੇ, ਤੁਹਾਡੇ ਬੱਚੇ ਵੀ ਛੋਟੇ ਹੋਣ, ਤੁਹਾਡੀ ਪ੍ਰਾਈਵੇਸੀ ਕਿੱਥੇ?
ਕੀ ਕਰੋਗੇ ਤੁਸੀਂ? ਹੂੰ। ਹੂੰ, ਸਹੀ, ਬਿਲਕੁਲ।
ਤਾਂ ਮਤਲਬ ਕਿ ਇਹ ਤੇ ਲੱਠ ਟੱਪਣ ਵਾਲੀ ਗੱਲ ਆ, ਇਹਨਾਂ ਦਾ ਤੇ ਤਾਗੀ ਟੁੱਟਦਾ ਜਾਂਦਾ।
ਹੂੰ।
ਸੋ ਬੇਨਤੀ ਕਰ ਸਕਦੇ ਹਾਂ ਆਪਾਂ ਕਿ ਤਖਤ ਜਿਹੜਾ ਹੁੰਦਾ ਹੈ ਨਾ, ਤਖਤ ਤੋਂ ਤਖਤੇ ਦਾ ਫਰਕ ਜਿਹੜਾ ਬਸ ਇੱਕ ਕੰਨੇ ਦਾ ਹੀ ਆ।
ਹੂੰ। ਜੀ, ਜਿਵੇਂ ਇਹ ਟਿੱਪੀ ਦੇ ਅੱਧਕ ਦਾ ਦੱਸਦੇ ਹੁੰਦੇ ਆ ਮਾਨ ਸਾਹਿਬ।
ਹਾਂ, ਚਲੋ ਆਪਾਂ ਉਹਨੂੰ ਥੋੜਾ ਜਿਹਾ ਉਲਟ ਕਰ ਦਿੱਤਾ ਕਿ ਤਖਤ ਤੇ ਤਖਤਾ, ਤਖਤਾ ਤਖਤਾ ਜਿਹਦੇ ਤੇ ਫਿਰ ਜਨਤਾ ਚੱਕ ਕੇ ਤੇ ਟੰਗਦੀ ਹੁੰਦੀ ਹੈ।
ਹਾਂਜੀ। ਹੂੰ। ਹਾਂਜੀ ਹਾਂਜੀ।
ਸੋ ਇਸ ਵਾਸਤੇ ਅਕਲ ਨੂੰ ਹੱਥ ਮਾਰੋ, ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਆਉਣ ਦਿਓ। ਉਹਨਾਂ ਨੇ ਕੀ ਮੰਗ ਪੱਤਰ ਦੇਣਾ ਹੁੰਦਾ ਜਾਂ ਮੁਰਦਾਬਾਦ ਮੁਰਦਾਬਾਦ ਕਰ ਦੇਣ ਕਿ ਡਰਦੇ ਕਿਉਂ ਜੇ?
ਹੂੰ।
ਸਾਰੀ ਜ਼ਿੰਦਗੀ ਤਾਂ ਮੁਰਦਾਬਾਦ ਮੁਰਦਾਬਾਦ ਚ ਲੰਘ ਗਈ ਤੇ ਅੱਜ ਮੁਰਦਾਬਾਦ ਸ਼ਬਦ ਤੋਂ ਡਰ ਲੱਗਣ ਲੱਗ ਪਿਆ।
ਜੀ।
ਨਾ ਡਰੋ ਸਾਹਿਬ, ਸਾਹਮਣਾ ਕਰੋ।
ਜੀ, ਤੁਹਾਨੂੰ ਯਾਦ ਹੋਣਾ ਇੱਕ ਕੁੜੀ ਨੂੰ ਮੋਹਾਲੀ ਦੇ ਵਿੱਚ ਟੈਂਕੀ ਤੋਂ ਲਾਹਿਆ ਸੀ ਅਰਵਿੰਦ ਕੇਜਰੀਵਾਲ ਨੇ, ਤੇ ਜਦੋਂ ਇਹਨਾਂ ਦਾ ਜਿਹੜਾ, ਹਾਂਜੀ ਹਾਂਜੀ, ਭੈਣ ਵੀ ਬਣੀ ਸੀ ਬਿਲਕੁਲ।
ਉਹ ਭੈਣ ਵੀ ਬਣੀ ਸੀ ਇੱਕ।
ਤੇ ਜਦੋਂ ਇਹਨਾਂ ਨੇ ਉੱਥੇ ਅੰਮ੍ਰਿਤਸਰ ਕਰਨਾ ਸੀ ਉਦਘਾਟਨ, ਤਾਂ ਉਹ ਕੁੜੀ ਸਿੰਮੀ ਸ਼ਰਮਾ ਉਹਦਾ ਨਾਮ ਹੈ, ਮਾਨਸਾ ਦੀ ਹੈ, ਤੇ ਉਹਨਾਂ ਦੇ ਘਰੇ ਇੱਕ ਰਾਤ ਜਾ ਕੇ ਪਹਿਲਾਂ ਪੁਲਿਸ ਬਹਿ ਗਈ ਸੀ। ਇਹ ਇਹਨਾਂ ਦਾ ਵੇਖ ਲਓ ਤੁਸੀਂ ਢੰਗ ਤਰੀਕਾ ਹੈ ਇਹਨਾਂ ਨੂੰ ਜਿਹੜੇ, ਹਾਂਜੀ, ਜਿਹੜੇ ਮੁਜ਼ਾਹਰਾ ਕਰਨ ਨੇ।
ਹਾਂ ਹਾਂ ਬਿਲਕੁਲ, ਕਹਿੰਦੇ ਹੋਣੇ ਕੇਜਰੀਵਾਲ ਸਾਹਿਬ ਵਾਸਤੇ ਰੱਖੜੀ ਤੁਸੀਂ ਇੱਥੋਂ ਭੇਜ ਦਿਓ ਪੈਕ ਕਰਕੇ, ਜਾ ਨਹੀਂ ਸਕਦੇ, ਭਰਾ ਕੋਲ ਨਹੀਂ ਜਾ ਸਕਦੇ ਤੁਸੀਂ।
ਹਾਂਜੀ ਹਾਂਜੀ, ਬਿਲਕੁਲ। ਹੂੰ।
ਇਹ ਕਿਸ ਤਰ੍ਹਾਂ ਦਾ ਵੇਖ ਲਓ ਭੈਣ ਭਰਾ ਦਾ ਰਿਸ਼ਤਾ ਨਿਭਾ ਰਹੇ ਆ।
ਹੂੰ।
ਉਹ ਇਹ ਕੁਛ ਨਹੀਂ ਹੈਗੇ, ਇਹਨਾਂ ਨੇ ਜੋ ਕੀਤੇ ਆ, ਇਹ ਪਖੰਡੀ ਲੋਕ, ਇਹਨਾਂ ਨੇ ਇਸੇ ਤਰ੍ਹਾਂ ਲੋਕ ਮਗਰ ਲਾਏ ਨੇ।
ਹੂੰ।
ਮੈਨੂੰ ਇਹ ਜਿੰਨਾ ਮਰਜ਼ੀ ਟਰੋਲ ਕਰ ਲੈਣ, ਮੈਂ ਪਿਛਲੇ ਕਈ ਸਾਲਾਂ ਤੋਂ ਕਹਿ ਰਿਹਾ ਸੀਗਾ, ਅੱਜ ਉਹ ਗੱਲਾਂ ਸੱਚ ਸਾਬਤ ਹੋ ਰਹੀਆਂ ਨੇ। ਚਾਹੇ ਡਾਟਾ ਤੇ ਆ ਜਾਣ, ਚਾਹੇ ਜਿੱਦਾਂ ਮਰਜ਼ੀ ਆ ਜਾਣ, ਕਿਸੇ ਗੱਲ ਤੇ ਖਰੇ ਉਤਰੇ ਤੇ ਦੱਸ ਦੇਣ।
ਹੂੰ।
ਠੀਕ ਹੈ, 300 ਯੂਨਿਟ, 300 ਯੂਨਿਟ, ਠੀਕ ਹੈ ਯਾਰ, ਜੋ ਕੰਮ ਕੀਤਾ ਸੋ ਅੱਛਾ ਕੀਤਾ, ਉਹੀ ਰੀਲ ਪਾਈ ਹੈ। ਪਰ ਹੇਠਾਂ ਆ ਕੇ ਹਾਲ ਤਾਂ ਵੇਖੋ ਪੰਜਾਬ ਦੇ ਕੀ ਨੇ। ਕੋਈ ਸੜਕ ਨਹੀਂ ਸਾਫ਼
ਜੀ।
ਕੋਈ ਦਫ਼ਤਰਾਂ ਦਾ ਹਾਲ ਨਹੀਂ, ਕੋਈ ਢਾਂਚਾ ਕਿਸੇ ਕਿਸਮ ਦਾ ਜਿਹੜਾ ਉਹ ਤੰਦਰੁਸਤ ਨਹੀਂ ਹੈਗਾ।
ਹੂੰ।
ਸਿਹਤ ਤੋਂ ਲੈ ਕੇ ਸਿੱਖਿਆ ਤੱਕ ਦਾ ਮੰਦੜਾ ਹਾਲ ਆ। ਲੋਕਾਂ ਨੂੰ ਆ ਕੇ ਤੁਸੀਂ ਟੈਲੀਵਿਜ਼ਨ ਚੈਨਲ ਦੇਖਿਆ ਕਰੋ, ਇੱਥੇ ਮੇਨ ਸਟ੍ਰੀਮ ਵਾਲੇ ਭੁੱਲ ਭੁਲੇਖੇ ਕਈ ਵਾਰ ਬਾਜ਼ਾਰਾਂ 'ਚ ਉਤਰ ਜਾਂਦੇ ਨੇ, ਤੇ ਉਹ ਲੋਕ ਕੀ ਕਹਿੰਦੇ ਸੁਣੋ ਤਾਂ ਸਹੀ ਗੌਰ ਨਾਲ।
ਜੀ ਜੀ।
ਉਹ ਤੀਜਾ ਚੌਥਾ ਬੰਦਾ ਇਹਨਾਂ ਦੇ ਪੱਖ ਦਾ ਜ਼ਰੂਰ ਆਉਂਦਾ, ਪਰ ਦੋ ਬੰਦੇ ਜਿਹੜੇ ਆਉਂਦੇ ਆ ਉਹ ਇੰਨੀ ਧੂਸ ਕੱਢਦੇ, ਇੰਨੀ ਧੂਸ ਕੱਢਦੇ, ਗੱਲ ਹੀ ਛੱਡ ਦਿਓ।
ਹੂੰ। ਹੂੰ। ਜੀ। ਤੇ ਮਿੰਟੂ ਜੀ, ਮਜੀਠੀਆ ਸਾਹਿਬ ਕਈ ਦਿਨਾਂ ਬਾਅਦ ਦਿਸੇ ਜੀ।
ਦੇਖੋ, ਇੱਕ ਦਿਨ ਮਜੀਠੀਆ ਮਤਲਬ ਕਿ ਤੁਹਾਨੂੰ ਯਾਦ ਹੋਣਾ, ਅਨਿਲ ਜੋਸ਼ੀ ਨੂੰ ਉਤਾਰ ਗਿਆ ਸੀ ਚੋਣ ਮੈਦਾਨ 'ਚ, ਤੇ ਮਗਰੋਂ ਟੋੜੀ ਕਹਿ ਗਿਆ ਕਵਾਂਗੇ ਪਾਰਟੀ ਨੂੰ ਕਵਾਂਗੇ।
ਜੀ।
ਹੁਣ ਉਹ ਤੋਂ ਬਾਅਦ ਦੱਸਦੇ ਕਿ ਮੁਲਾਕਾਤਾਂ ਤੇ ਇੱਕ ਦੋ ਹੋਈਆਂ ਨੇ, ਪਰ ਜਿਹੜੀ ਕੰਪੇਨ ਚੱਲਦੀ ਪਈ ਸੀ, ਜੋਸ਼ੀ ਨੇ ਬਹੁਤ ਅਗੇਤੀ ਕੰਪੇਨ ਜਿਹੜੀ ਸੀ ਉਹ ਸਟਾਰਟ ਕਰ ਦਿੱਤੀ ਸੀ, ਕਿਉਂਕਿ ਤੁਹਾਨੂੰ ਪਤਾ ਹੀ ਅੰਦਰ ਖਾਤੇ ਤੇ ਸੰਕੇਤ ਮਿਲ ਹੀ ਜਾਂਦਾ।
ਹੂੰ ਹੂੰ
ਤੇ ਉਹ ਤੋਂ ਬਾਅਦ ਕੰਪੇਨ ਦੇ ਵਿੱਚ ਮਜੀਠੀਆ ਦਿਖਿਆ ਨਹੀਂ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ ਕਿ ਫਸਾ ਕੇ ਕਿਤੇ ਮਾਝੇ ਦਾ ਜਰਨੈਲ ਕਿਤੇ ਹੁਣ ਇਹ ਤਾਂ ਨਹੀਂ ਕਿ ਚਾੜ ਕੇ ਕੋਠੇ ਤੇ ਪੌੜੀ ਖਿੱਚ ਗਿਆ।
ਹੂੰ
ਜਦ ਕਿ ਜਿਹੜੀ ਅਨਿਲ ਜੋਸ਼ੀ ਦੀ ਗੱਲਬਾਤ ਹੈ ਨਾ, ਤੁਹਾਨੂੰ ਮੈਂ ਦੱਸਾਂ ਕਿ ਅੰਮ੍ਰਿਤਸਰ ਸੀਟ ਦਾ ਜਿਹੜਾ ਹਾਲ ਹੈ, ਜੋਸ਼ੀ ਦੀ ਸ਼ਹਿਰੀ ਇਲਾਕੇ 'ਚ ਠੀਕ ਆ,
ਜੀ ਜੀ ਜੀ,
ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਗੱਲ ਇਹ ਆ ਕਿ ਪਿੰਡ ਜਿਹੜੇ ਆ ਉਹ ਸਾਰੇ ਮਜੀਠੀਆ ਦੇ ਉੱਤੇ ਨੇ, ਖਾਸ ਤੌਰ ਤੇ ਰਾਜਾ ਸਾਂਸੀ, ਮਜੀਠਾ, ਇਹ ਦੋ ਹਲਕੇ ਨਿਰਭਰ ਕਰਦੇ ਮਜੀਠੀਆ ਤੇ
ਹੂੰ ਜੀ।
ਹੁਣ ਵਿੱਚ ਮਤਲਬ ਕਿ ਹੋਰ ਵੀ ਗਿਣ ਸਕਦੇ ਆ ਜਿਨ੍ਹਾਂ 'ਚ ਕੰਮ ਕਰਨਾ ਇਹਨਾਂ ਨੇ, ਅਟਾਰੀ ਵਗੈਰਾ। ਤਾਂ ਗੱਲ ਇਹ ਆ ਕਿ ਇਸ ਕਰਕੇ ਸਾਰੇ ਹੈਰਾਨ ਸਨ ਕਿ ਵਿਕਰਮਜੀਤ ਮਜੀਠੀਆ ਕਿੱਥੇ ਚਲੇ ਗਏ, ਕਿੱਥੇ ਚਲੇ ਗਏ। ਤੇ ਕੱਲ ਦੱਸਦੇ ਆ ਕਿ ਇਹਨਾਂ ਦੀ ਮੁਲਾਕਾਤ ਹੋਈ ਆ ਤੇ ਕੋਈ ਫੋਟੋ ਵੋਟੋ ਜਿਹੜੀ ਹੈ ਉਹ ਕਲਿੱਕ ਹੋਈ ਤੇ ਫਿਰ ਬਾਹਰ ਆਈ ਕਿ ਵਾਕਿਆ ਹੁਣ ਇਹ ਸ਼ਾਇਦ ਇਕੱਠੇ ਤੁਰੂਗੇ।
ਹੂੰ
ਬਾਕੀ ਅੰਮ੍ਰਿਤਸਰ ਦੇ ਵਿੱਚ ਦੇਖੋ ਗੱਲ ਇਹ ਆ ਕਿ ਮਜੀਠੀਆ ਹੀ ਆ ਉੱਧਰ ਦਾ, ਤੇ ਆਪਾਂ ਨੂੰ ਪਤਾ ਲੀਡਰ ਇਹ ਹੀ ਆ
ਜੀ।
ਪਰ ਪ੍ਰਵੀਨ ਜੀ, ਮਸਲਾ ਇਹ ਆ ਕਿ ਜਥੇਬੰਦਕ ਤੌਰ ਤੇ ਨਾ ਮੈਂ ਦੇਖਿਆ ਕੱਲ ਇਹਨਾਂ ਨੇ ਜਿਹੜੇ ਸਾਬਕਾ ਸੀਨੀਅਰ ਡਿਪਟੀ ਮੇਅਰ ਸੀ ਅਵਤਾਰ ਸਿੰਘ ਟਰੱਕਾਂ ਵਾਲੇ, ਉਹਨਾਂ ਨੂੰ ਨਿਯੁਕਤੀ ਪੱਤਰ ਜ਼ਰੂਰ ਦਿੱਤਾ, ਪਰ ਸੰਗਠਨਾਤਮਕ ਤੌਰ ਤੇ ਇਹਨਾਂ ਦਾ ਹਾਲ ਕੀ ਆ?
ਹੂੰ ਹੂੰ
ਮੈਨੂੰ ਯਾਦ ਆ 23 ਦੇ ਵਿੱਚ ਇਹਨਾਂ ਨੇ ਸਰਜੀਤ ਪਹਿਲਵਾਨ, ਬੜਾ ਮਸ਼ਹੂਰ ਬੰਦਾ ਹੈ, ਉਹਨੂੰ ਸ਼ਹਿਰੀ ਪ੍ਰਧਾਨ ਲਾਇਆ ਸੀ ਸ਼ਾਇਦ,
ਜੀ ਜੀ, ਠੀਕ ਹੈ।
ਤੇ ਤੁਸੀਂ ਦੇਖੋ ਕਿ ਉਸ ਤੋਂ ਬਾਅਦ ਅੱਜ ਤੱਕ ਇਹਨਾਂ ਦੀ ਜ਼ਿਲ੍ਹਾ ਬਾਡੀ ਨਹੀਂ ਬਣੀ।
ਹੂੰ
ਮਤਲਬ ਕਿ ਜਦੋਂ ਤੁਸੀਂ ਜ਼ਿਲ੍ਹਾ ਪ੍ਰਮੁੱਖ ਲਾਤਾ ਜਾਂ ਕਿਸੇ ਦਾ ਕੋਈ ਸ਼ਹਿਰੀ ਪ੍ਰਮੁੱਖ ਲਾਤਾ, ਤਾਂ ਉਹ ਸੰਗਠਨਾਤਮਕ ਤੌਰ ਤੇ ਤੁਸੀਂ ਮਤਲਬ ਕਿ ਆਪਣੀ ਜਿਹੜੀ ਬਾਡੀ ਆ ਉਹਦਾ ਗਠਨ ਹੀ ਨਾ ਕਰੋ ਤਾਂ ਫਾਇਦਾ ਕੀ ਹੈ?
ਹੂੰ ਹੂੰ ਜੀ ਜੀ।
ਸੋ ਇਸ ਵਾਸਤੇ ਇਹ ਆ ਕਿ ਮਜੀਠੀਆ ਠੀਕ ਆ, ਆਏ ਨਿਯੁਕਤੀ ਪੱਤਰ ਦੇ ਦਿੱਤਾ ਟਰੱਕਾਂ ਵਾਲੇ ਨੂੰ, ਜੋਸ਼ੀ ਵੀ ਨਾਲ ਸਨ।
ਹੂੰ
ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਮਜੀਠੀਆ ਨੂੰ ਜ਼ੋਰ ਲਾਉਣਾ ਪਊਗਾ ਦਿਹਾਤ ਇਲਾਕੇ 'ਚ, ਨਹੀਂ ਤੇ ਇਹਨਾਂ ਦਾ ਜਿਹੜਾ ਯਾਰ ਆ ਜੋਸ਼ੀ, ਉਹਨੇ ਰਗੜਿਆ ਜਾਣਾ ਠੀਕ ਉਸੇ ਤਰ੍ਹਾਂ ਜਿਵੇਂ ਇਹਨਾਂ ਨੇ ਅਰੁਣ ਜੇਤਲੀ ਲਿਆਂਦਾ ਸੀ, ਤੇ ਮੁੜ ਕੇ ਅਰੁਣ ਜੇਤਲੀ ਦਾ ਤਾਂ ਤੁਹਾਨੂੰ ਪਤਾ ਹੀ ਹੈ ਨਾ ਫਿਰ ਕੀ ਹਾਲ ਤੇ ਅਸ਼ਰ ਹੋਇਆ ਸੀ।
ਜੀ ਜੀ। ਤੇ ਮਿੰਟੂ ਜੀ, ਬ੍ਰਿਜ ਭੂਸ਼ਣ ਦੇ ਮੁੰਡੇ ਨੂੰ ਟਿਕਟ ਦੇਤੀ ਹੈ ਜੀ ਪਾਰਟੀ ਨੇ, ਉਹਨਾਂ ਨੇ ਮਤਲਬ ਮੇਰਾ ਖਿਆਲ ਹੈ ਸ਼ਾਇਦ ਕੈਸਰਗੰਜ ਹਲਕਾ ਉੱਥੋਂ ਅਨਾਉਂਸ ਹੋ ਗਿਆ ਜੀ, ਹੁਣੇ ਹੁਣੇ ਖਬਰ ਆਈ।
ਕੇਸਰਗੰਜ?
ਹਾਂਜੀ, ਕੇਸਰਗੰਜ।
ਦੇਖੋ, ਉਹਨੇ ਟਿਕਟ ਲੈ ਕੇ ਜਾਣੀ ਸੀ ਤੇ ਵੇਰ ਕੇ ਲੈ ਕੇ ਜਾਣੀ ਸੀ।
ਹੂੰ ਹੂੰ
ਇਹ ਬੰਦਾ, ਮੈਨੂੰ ਹੈਰਾਨਗੀ ਹੁੰਦੀ ਆ, ਇਹ ਬੰਦਾ ਇੱਥੋਂ ਤੱਕ ਪਹੁੰਚਿਆ ਤੇ ਮਤਲਬ ਕਿ ਆਪਦੇ ਇਲਾਕੇ ਵਾਸਤੇ ਜਾਂ ਆਪਦੇ ਲੋਕਾਂ ਵਾਸਤੇ ਤੇ ਠੀਕ ਹੋਊਗਾ, ਪਰ ਇਸ ਤਰ੍ਹਾਂ ਦਾ ਬੰਦਾ ਫੈਡਰੇਸ਼ਨ ਚ ਆਉਣਾ, ਰਾਜਨੀਤੀ ਚ ਆਉਣਾ ਆਪਣੇ ਆਪ ਚ ਬੜੀ ਵੱਡੀ ਗੱਲ ਹੈ ਨਾ।
ਹੂੰ
ਜਿਹੜਾ ਖੁਦ ਕਹੇ ਕਿ ਬੰਦਾ ਮਾਰਿਆ ਮੈਂ ਆਪਦੇ ਮੂੰਹੋਂ ਮੰਨਦਾ, ਬਾਬਰੀ ਮਸਜਿਦ ਤੋਂ ਲੈ ਕੇ ਮਤਲਬ ਕਿ ਇੱਥੇ ਬਾਹੂਬਲੀਆਂ ਦਾ ਬਾਹੂਬਲੀ।
ਜੀ, ਹੂੰ
ਤੇ ਹੁਣ ਐਤਕੀ ਪਹਿਲਵਾਨਾਂ ਦਾ ਰੌਲਾ ਪਿਆ ਚਲੋ ਉਹਦੇ ਚ ਹੋਰ ਵੀ ਕਈ ਮੁੱਦੇ ਸੀਗੇ ਵਿਚਾਰਨਯੋਗ, ਖੈਰ, ਪਰ ਜਦੋਂ ਟਿਕਟ ਦਾ ਰੌਲਾ ਪਿਆ ਇਹਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਇੱਥੋਂ ਟਿਕਟ ਮੈਂ ਹੀ ਲਊਂਗਾ।
ਜੀ, ਠੀਕ ਹੈ ਜੀ।
ਤੇ ਤੁਸੀਂ ਸ਼ਾਇਦ ਦੇਖਿਆ ਹੋਊਗਾ ਭਾਜਪਾ ਨੇ ਇਹ ਟਿਕਟ ਹੋਲਡ ਤੇ ਕਰਕੇ ਉਹ ਮਿਹਨਤ ਕੀਤੀ ਹੈ ਇਹਦੀ, ਉਹ ਮਿਹਨਤ ਕੀਤੀ ਆ ਕਿ ਸਾਡੀਆਂ ਭਿੰਡੀਆਂ 'ਚ ਪਾਣੀ ਨਾ ਪਾ ਵੀਰ ਬਣ ਕੇ,
ਹੂੰ
ਕਿਉਂਕਿ ਇਹਦਾ ਅਸਰ ਕੱਲਾ ਕੇਸਰਗੰਜ ਤੱਕ ਨਹੀਂ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹਦਾ ਅਸਰ ਅਯੁੱਧਿਆ ਤੱਕ ਵੀ ਹੈ,
ਹੂੰ
ਇਹਦਾ ਅਸਰ ਹੋਰ ਵੀ ਇੱਕ ਦੋ ਸੀਟਾਂ ਤੇ ਹੈਗਾ। ਤੇ ਵੈਸੇ ਵੀ ਤੁਹਾਨੂੰ ਪਤਾ ਹੈ ਕਿ ਠਾਕਰਾਂ ਦਾ ਤਾਂ ਵਿਰੋਧ ਪਹਿਲਾਂ ਹੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਿੱਖਾ ਹੋਇਆ ਪਿਆ ਸੀਗਾ।
ਹੂੰ ਹੂੰ
ਸੋ ਇਸ ਵਾਸਤੇ ਇਹ ਮੰਗਦਾ ਸੀ ਟਿਕਟ ਕਿ ਬਈ ਮੈਂ ਟਿਕਟ ਲੈਣੀ ਲੈਣੀ ਜੋ ਮਰਜ਼ੀ ਕਰ ਲਓ।
ਜੀ,
ਇਹ ਇਹਨੂੰ ਗਵਾਉਣਾ ਨਹੀਂ ਸੀਗੇ ਚਾਹੁੰਦੇ। ਤੇ ਗੱਲ ਇਹ ਆ ਕਿ ਰਾਜਪੂਤਾਂ ਦੀ ਜਿਹੜੀ ਕੈਸਰਗੰਜ ਦੇ ਵਿੱਚ ਵੋਟ ਆ ਉਹ 6-7% ਆ
ਜੀ ਜੀ।
ਤੇ ਛਵੀ ਇਹਦੀ ਜਿਵੇਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ।
ਹੂੰ
ਤਾਂ ਫਿਰ ਉਸ ਤੋਂ ਬਾਅਦ ਇਹਨਾਂ ਨੇ ਵਿਚਾਲੜਾ ਰਸਤਾ ਇਹੋ ਹੀ ਕੱਢਿਆ ਕਿ ਭਾਈ ਵਿਰੋਧ ਪਹਿਲਾਂ ਵੀ ਆ, ਮਹਾਪੰਚਾਇਤਾਂ ਕਰ ਰਹੇ ਠਾਕੁਰ, ਇਹਦੀ ਟਿਕਟ ਵੀ ਕੱਟ ਦਿੱਤੀ ਤੇ ਕਿਧਰੇ ਇਹ ਨਾ ਹੋਵੇ ਕਿ ਮਸਲਾ ਜਿਹੜਾ ਜ਼ਿਆਦਾ ਵਿਗੜ ਜਾਵੇ।
ਹੂੰ ਹੂੰ
ਸੋ ਲਿਹਾਜ਼ਾ ਇਹਨਾਂ ਨੇ ਫਿਰ ਵਿਚਾਲਾ ਰਸਤਾ ਇਹੋ ਹੀ ਬਣਾਇਆ ਕਿ ਵੀਰ ਬਣ ਕੇ ਭਰਾਵਾ ਇੰਨੀ ਕੁ ਮੰਨ ਲਾ ਵੀ ਤੇਰੇ ਮੁੰਡੇ ਨੂੰ ਟਿਕਟ ਦੇ ਦੇ।
ਜੀ
ਹਾਲਾਂਕਿ ਮੁੰਡਾ ਤਾਂ ਪੜ੍ਹਿਆ, ਉਹਨੇ ਸ਼ਾਇਦ ਆਸਟ੍ਰੇਲੀਆ ਤੋਂ BBA ਕੀਤੀ ਆ, ਕਾਫੀ ਪੜ੍ਹਿਆ ਲਿਖਿਆ।
ਹੂੰ ਜੀ,
ਤਾਂ ਇਹ ਟਿਕਟ ਜਿਹੜੀ ਆ, ਮੈਨੂੰ ਲੱਗਦਾ ਇੱਕ ਭਲਵਾਨ ਨੇ ਵੀ ਟਵੀਟ ਕੀਤਾ ਰੀਸੈਂਟਲੀ ਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਦੀ ਹੀ ਸੱਤਾ ਹੈ, ਮੁੰਡਾ ਤੇ ਡੰਮੀ ਉਮੀਦਵਾਰ ਹੈ।
ਹੂੰ ਜੀ,
ਬਿਲਕੁਲ ਮੈਂ ਇਸ ਗੱਲ ਨਾਲ ਸਹਿਮਤ ਹਾਂ, ਭਲਵਾਨ ਦੀ ਇਸ ਗੱਲ ਨਾਲ ਮੈਂ ਸਹਿਮਤ ਹਾਂ।
ਹੂੰ
ਇਹ ਸਭ ਪਰਪੰਚ ਰਚਿਆ ਗਿਆ ਤੇ ਪਰਪੰਚ ਰਚਣ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਗੁਜਰਾਤ ਲੌਬੀ ਜਿਹੜੀ ਹੈ ਇਹਦੇ ਕੋਲ PhD ਹੈ
ਹੂੰ ਜੀ। ਤੇ ਤੁਹਾਨੂੰ ਯਾਦ ਹੋਣਾ ਮਿੰਟੂ ਜੀ, ਉਹੀ ਮੁੰਡਾ ਜਿਹੜਾ ਜਦੋਂ ਇਹਨਾਂ ਦੀਆਂ ਚੋਣਾਂ ਹੋਈਆਂ ਸੀਗੀਆਂ ਇਸ ਬਾਡੀ ਦੀਆਂ, ਸੰਘ ਦੀਆਂ, ਇਹਨੇ ਕਿਹਾ ਸੀ ਦਬਦਬਾ ਸੀ, ਦਬਦਬਾ ਹੈ ਤੇ ਦਬਦਬਾ ਰਹੂਗਾ,
ਬਿਲਕੁਲ ਰਹੇਗਾ। ਤੇ ਤੁਹਾਡੇ ਸਾਹਮਣੇ ਦਬਦਬਾ ਨਹੀਂ ਹੈ ਤੇ ਦੱਸ ਦਿਓ, ਟਿਕਟ ਅਗਲਿਆਂ ਨੇ ਕਹਿ ਕੇ ਲਈ ਹੈ ਕਿ ਨਹੀਂ ਲਈ?
ਹਾਂ ਹਾਂਜੀ ਹਾਂਜੀ, ਬਿਲਕੁਲ। ਹੂੰ ਹੂੰ
ਇਹੀ ਦਬਦਬਾ ਤਾਂ ਦਬਦਬਾ ਟਹਿਣੀ ਦਾ ਕਿਹੜਾ ਨਹੀਂ ਹੈਗਾ?
ਹਾਂਜੀ ਹਾਂਜੀ ਬਿਲਕੁਲ।
ਹਿੱਲਿਆ ਟਹਿਣੀ ਹਿੱਲਿਆ
ਨਹੀਂ ਹਿੱਲਿਆ, ਬਿਲਕੁਲ ਜੀ।
ਬ੍ਰਾਹਮਣ ਉਹਨਾਂ ਨੇ ਆਖਿਆ ਸੀ ਹਿਲਾ ਕੇ ਦਿਖਾ ਦੇ,
ਹੂੰ
ਬ੍ਰਾਹਮਣ ਤੁਹਾਨੂੰ ਹਿਲਾ ਕੇ ਦਿਖਾ ਦੇਣਗੇ।
ਹੂੰ
ਸੋ ਗੱਲ ਇਹ ਆ ਕਿ ਇਹ ਸੂਤ ਵੀ ਇਹਨਾਂ ਤੋਂ ਹੀ ਆਉਂਦੇ ਆ। ਉਹ ਗੱਲ ਇਹ ਆ ਕਿ ਇਹ ਦਬਦਬਾ ਜਿਹੜਾ ਸੀ, ਜਿਹੜਾ ਬੰਦਾ ਇਹੋ ਜਿਹੇ ਦੋਸ਼ਾਂ ਤੋਂ ਬਾਅਦ ਵੀ ਇਹ ਗੱਲ ਕਹਿੰਦਾ ਤੇ ਉਹ ਗੱਲ ਪੁਗਾ ਦਿੰਦਾ, ਤੇ ਤੁਸੀਂ ਵੇਖੋ ਨਾ ਕਿ ਸਭ ਤੋਂ ਫਿਰ ਉਹਦਾ ਦਬਦਬਾ ਕਾਇਮ ਕਰਨ ਦੇ ਵਿੱਚ ਯੋਗਦਾਨ ਕਿਸ ਦਾ?
ਜੀ, ਯੋਗਦਾਨ ਕੀਤਾ, ਬਿਲਕੁਲ। ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ
ਜੀ। ਆਪਾਂ ਬ੍ਰਿਜ ਭੂਸ਼ਣ ਦੇ ਉੱਤੇ ਰਿਪੋਰਟਾਂ ਵੀ ਕਾਫੀ ਪਾਈਆਂ ਸੀ, ਉਹਨਾਂ ਰਿਪੋਰਟਾਂ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀਗਾ ਕਿ ਕਿਵੇਂ ਇਹ ਬੰਦਾ ਸੱਤਾ ਦੇ ਹੰਕਾਰ ਦੇ ਵਿੱਚ ਇੰਨਾ ਹੰਕਾਰਿਆ ਹੋਇਆ ਕਿ ਇਹਦਾ ਕਹਿਣਾ ਇਹ ਹੈ ਕਿ ਕਾਨੂੰਨ, ਸੰਵਿਧਾਨ ਸਾਰਾ ਕੁਝ, ਇਹਦੀ ਸ਼ੁਰੂਆਤ ਮੇਰੇ ਘਰ ਦੀ ਦਹਿਲੀਜ਼ ਤੋਂ ਬਾਹਰ ਹੁੰਦੀ ਹੈ, ਇਹ ਮੇਰੇ ਘਰ ਦੇ ਅੰਦਰ ਨਹੀਂ ਆ ਸਕਦੇ। ਔਰ ਉਹ ਬੰਦਾ ਬਾਹੂਬਲੀ ਹੈ। ਔਰ ਜਦੋਂ ਤੁਹਾਨੂੰ ਸੱਤਾਧਾਰੀਆਂ ਦਾ ਥਾਪੜਾ ਹੋਵੇ ਤੇ ਕਾਸਟ ਸਮੀਕਰਨ ਦੇ ਵਿੱਚ ਤੁਹਾਡੀ ਤੂਤੀ ਬੋਲਦੀ ਹੋਵੇ ਤੇ ਉੱਤੋਂ ਤੁਸੀਂ ਮਸਲ ਪਾਵਰ, ਮੈਨ ਪਾਵਰ ਜਾਂ ਜਿਹੜੀ ਕਹਿ ਦਿੰਦੇ ਆ ਕਿ ਮਨੀ ਪਾਵਰ, ਉਹਦੇ ਵਿੱਚ ਤੁਸੀਂ ਗੁੰਡੇ ਹੀ ਹੋਵੋ ਤਾਂ ਤੁਹਾਨੂੰ ਹਰਾਉਣਾ ਬਹੁਤ ਔਖਾ ਹੈ। ਇਹੋ ਜਿਹੇ ਲੋਕਾਂ ਨੂੰ ਫਿਰ ਲੋਕ ਹੀ ਕਿਸੇ ਵੇਲੇ ਜਦੋਂ ਸਮਾਂ ਆ ਜਾਂਦਾ ਉਹ ਉਹੀ ਰਾਹ ਦਿਖਾਉਂਦੇ ਆ, ਕਿਉਂਕਿ ਸੱਤਾਧਾਰੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ, ਇਹਨਾਂ ਇਹੋ ਜਿਹੇ ਘਰਾਂ ਦੇ ਅੱਗੇ ਸਿਰ ਝੁਕਾ ਕੇ ਵੜਦੇ ਆ। ਖੈਰ, ਆਪਾਂ ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।